ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਸ਼ਰਨ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਅਸੀਂ ਵੀ ਠੀਕ ਆ ਪੁੱਤ, ਕੀ ਕਰਨ ਡਿਆ ਮੇਰਾ ਪੁੱਤ?
ਕੁਛ ਨੀ, ਬੈਠੇ, ਤੁਸੀਂ ਸੁਣਾਓ ਕੀ ਬਣ ਡਿਆ ਵਾ?
ਬਸ ਅਸੀਂ ਵੀ ਬੈਠੇ ਆ।
ਅੱਛਾ, ਭਾਬੀ ਜੀ ਕਰਦੇ ਆ?
ਭਾਬੀ ਨੇ ਕੀ ਕਰਨਾ, ਤੈਨੂੰ ਪਤਾ ਹੀ ਆ ਜੋ ਕਰਦੀ ਹੁੰਦੀ ਆ।
ਹਾਂਜੀ ਹਾਂਜੀ।
ਇੱਕ ਕੰਮ ਨੂੰ ਫੜਦੀ ਆ ਤੇ ਉਂਤਰਾ ਸਾਰੀ ਦਿਹਾੜੀ ਭਾਵੇਂ ਲੰਘ ਜੇ ਤੇ ਪਤਾ ਹੀ ਨਹੀਂ ਹੁੰਦਾ ਵੀ ਕੰਮ ਮੁੱਕ ਗਿਆ ਵਾ ਕਿ ਜਾਂ ਹੈਗਾ ਵਾ।
ਹਾਂ, ਜਿੱਲੀ ਬਹੁਤ ਆ।
ਜਿੱਲੀ ਇੰਨੀ ਕਿਤੇ ਮੈਂ ਨਹੀਂ ਉਹ ਗੱਲ ਵੀ ਇਹਦੀ ਮਾਂ ਨੇ ਨਹੀਂ ਕਿਤੇ ਆਖਿਆ ਵੀ ਤੂੰ ਅਗਲੇ ਘਰ ਜਾਣਾ ਵਾ, ਵੀ ਤੂੰ ਕੁਛ ਸਿੱਖ ਜਾ ਇੱਥੇ।
ਹੂੰ ਹੂੰ।
ਤੈਨੂੰ ਇੰਨਾ ਕੁਛ ਸਿਖਾ ਲਿਆ ਸੀ, ਹੁਣ ਕੋਈ ਮੁਸ਼ਕਲ ਤੇ ਨਹੀਂ ਨਾ ਆਉਂਦੀ ਵੇਖ ਲਾ।
ਨਾ ਮੰਮੀ, ਮੈਨੂੰ ਕੋਈ ਮੁਸ਼ਕਲ ਨਹੀਂ, ਮੇਰੇ ਤੇ ਸਾਰੀ ਸਿਫਤ ਹੀ ਕਰਦੇ ਆ ਕਿ ਇੰਨਾ ਮਤਲਬ ਝੱਟ ਪੱਟ ਕੰਮ ਕਰਕੇ ਵਿਹਲੀ ਹੋ ਜਾਂਦੀ ਆ।
ਕੰਮ ਤੇ ਉਹੀ ਕਰਨਾ ਹੁੰਦਾ ਵਾ ਤੇ ਬੰਦਾ ਗਾਂਹ ਹੱਥ ਪੈਰ ਮਾਰੇ ਤੇ ਗਾਂਹ ਨਿਬੇੜੇ ਕੰਮ ਨੂੰ।
ਹਾਂ, ਐਵੇਂ ਕੰਮ ਨੂੰ ਇੱਕ ਨੂੰ ਲੈ ਕੇ ਬੈਠੀ ਰਹਿੰਦੀ ਡਈ ਰਹਿੰਦੀ, ਸਹੀ ਹੈ ਸਹੀ ਹੈ।
ਜੇ ਮੈਂ ਕਹਿੰਨੀ ਆ ਵੀ ਲਿਆ ਮੈਂ ਕਰ ਲੈਨੀ ਆ, ਨਾ ਮੈਨੂੰ ਕਰਨ ਦਿੰਦੀ ਆ ਤੇ ਨਾ ਆਪ ਹੀ ਮਕਾਉਂਦੀ ਆ। ਆ ਦਾਲ ਧਰੀ ਓ ਤੇ ਸਵੇਰ ਦੀ ਦਾਲ ਤੇ ਕੁੱਕਰ 'ਚ ਹੀ ਸਮਝ ਲਾ ਰਿੱਝ ਗਈ ਉਦੋਂ ਹੀ, ਉਹਦੇ ਉਹਦੇ ਕਿਹੜਾ ਅੱਗ ਬਾਲਣੀ ਆ ਕੁੱਕਰ, ਹੁਣ ਗੈਸਾਂ ਉੱਤੇ ਸਾਰੀਆਂ ਚੀਜ਼ਾਂ ਵਾ।
ਹੂੰ।
ਕਦੀ ਗੰਢਾ ਫੜ, ਕਦੀ ਲਸਣ ਫੜ, ਤੇ ਜੇ ਰੋਟੀ ਖਾਧੀ ਆ ਤੇ ਔਂਤਰਾ ਪਾਣੀ ਅੱਡ ਤੇ ਦਾਲ ਅੱਡ।
ਹੂੰ। ਹੂੰ, ਉਹ ਵੀ ਸਾਰਾ ਦਿਨ ਹੁਣ ਕੁੱਕਰ 'ਚ ਹੀ ਪਈ ਰਹਿੰਦੀ, ਫਿਰ ਕਿਹੜੀ ਭਾਂਡੇ 'ਚ ਕੱਢ ਕੇ ਸਾਫ਼ ਕਰ ਲੈਣਾ ਵਾ।
ਬਸ ਕੁੱਕਰ 'ਚ ਹੀ ਪਈ ਰਹਿਣੀ ਆ, ਉਹ ਢੱਕਣ ਬੁੜਕ ਬੁੜਕ ਡਿੱਗਣਾ ਵਾ, ਨਾ ਮੁੜ ਕੇ ਉੱਤੇ ਚੱਜ ਨਾਲ ਰੱਖਣਾ ਵਾ।
ਹਾਂ।
ਮੈਂ ਤਾਂ ਆਖਣ ਡਈ ਆ ਵੀ ਇਹ ਤੇ ਸਾਨੂੰ ਇਨਫੈਕਸ਼ਨ ਹੀ ਮੈਂ ਤਾਂ ਨਹੀਂ ਕਰਾਊਗੀ, ਹੋਰ ਨਹੀਂ ਕੁਛ।
ਹਾਂਜੀ।
ਕੀ ਆ, ਤੂੰ ਵੀ ਕਿਤੇ ਫੋਨ ਫਾਨ ਕਰਕੇ ਸਮਝਾ ਦਿਆ ਕਰ ਵੀ ਭਾਬੀ ਕੀ ਕਰਨ ਡਈ ਆ ਜਾਂ ਕਿੱਦਾਂ, ਤੇਰੇ ਨਾਲ ਨਹੀਂ ਕਰਦੀ ਗੱਲ ਕੋਈ?
ਮੰਮੀ, ਗਾੜੀ ਉਲਟਾ ਹੀ ਪੈਂਦੀਆਂ ਜੇ ਕਹੋ ਤੇ।
ਹੂੰ।
ਗਾੜੀ ਅਗਲੀ ਉਲਟਾ ਗੱਲ ਕਰਦੇ ਆ ਵੀ ਸਾਨੂੰ ਨੋਕਾ ਟੋਕੀ ਕਰਦੀ ਆ।
ਬੜਾ ਔਖਾ ਕੰਮ ਆ।
ਫਿਰ ਮੈਂ ਐਵੇਂ ਗੱਲਾਂ ਕਰਾਵਾਂ ਉਹਨਾਂ ਕੋਲ।
ਗੱਲਾਂ ਤੂੰ ਤੇ ਨਹੀਂ ਕਰਾਉਣੀਆਂ ਤੇ ਪਰ ਅਸੀਂ ਵੀ ਰੋਜ਼ ਦਿਹਾੜੀ ਸਿਰ ਖਪਾਉਂਦੇ ਤੇ ਪਰ ਉਹਦੀ ਸਿਹਤ ਤੇ ਕੋਈ ਅਸਰ ਨਹੀਂ ਵੀ ਜੇ ਮੈਨੂੰ ਇਦਾਂ ਕਹਿੰਦੇ ਤੇ ਚੱਲ ਮੈਂ ਫਟਾਫਟ ਹੱਥ ਮਾਰਾਂ ਕੰਮ ਨਿਬੇੜ ਲਾਂ।
ਵੇਖ ਕਿੱਦਾਂ ਦੇ ਚੁਗਲੀਆਂ ਕਰਨ। ਇਹੀ ਕੰਮ ਵਾ। ਜੇ ਮੈਂ ਜਿੱਲੀ ਆ ਤੇ ਮੇਰੇ ਨਾਲ ਕੰਮ ਕਰਵਾ ਦੇਣ। ਮੈਂ ਪਹਿਲਾਂ ਰੋਟੀ ਪਾਣੀ ਕਰਕੇ ਹਟੀ ਆ ਤੇ ਹੁਣ ਮੈਂ ਸਫਾਈ ਵੱਲ ਹੋ ਗਈ ਆ। ਆ ਵੀ ਰੋਟੀ ਪਾਣੀ ਜਿੰਨੇ ਨਹੀਂ ਸਵਾਦ ਸੀਗਾ ਤੇ ਆਪ ਬਣਾ ਲਿਆ ਕਰਨ। ਜੇ ਇਹ ਦਾਲ ਨਹੀਂ ਚੰਗੀ ਬਣੀ। ਸਾਰਾ ਕੰਮ ਤੇ ਮੇਰੇ ਸਿਰ ਤੇ ਆ। ਤੇ ਆਪ ਨੂੰ ਬਸ ਚੁਗਲੀਆਂ ਕਰਨ ਦਾ ਪਤਾ ਫੋਨ ਤੇ।
ਹਾਂਜੀ।
ਚੱਲ ਦਫਾ ਕਰ, ਹੋਰ ਸੁਣਾ ਤੂੰ ਪੁੱਤ।
ਹੋਰ ਠੀਕ ਠਾਕ, ਰੱਖੜੀ ਆਉਣ ਵਾਲੀ ਤੇ ਮੈਨੂੰ ਕੋਈ ਵਧੀਆ ਜਿਹਾ ਗਿਫਟ ਦਿਓ।
ਅੱਛਾ, ਕਿਹੜਾ ਗਿਫਟ ਲੈਣਾ ਮੇਰੇ ਪੁੱਤ ਨੇ?
ਹਾਂਜੀ, ਮੈਂ ਕੋਈ ਸੋਨੇ ਸਾਨੇ ਦੀ ਚੀਜ਼ ਮੈਨੂੰ ਬਣਾ ਕੇ ਦਓ।
ਲੈ ਪੁੱਤ, ਸੋਨਾ ਤੇਰੇ ਤੋਂ ਕਿਤੇ ਚੰਗਾ ਵਾ ਹੈਂ? ਇਹਨਾਂ ਨੇ ਤੇ ਉਹ ਗੱਲ ਜ਼ਮੀਨਾਂ ਸਾਂਭਣੀਆਂ ਵਾ, ਧੀਆਂ ਨੇ ਤੇ ਹੱਥਾਂ ਦਾ ਦਿੱਤਾ ਲੈ ਜਾਣਾ ਵਾ। ਤੂੰ ਤੇ ਮੇਰੀ ਧੀ ਆ ਕਿਤੇ ਸੌ ਸੁੱਖਣਾ ਦੀ ਇੱਕ, ਤੇ ਜੋ ਮੰਗੇਗੀ ਉਹ ਲੈ ਕੇ ਦੇਵਾਂਗੇ।
ਹਾਂ, ਮੈਂ ਗਿਫਟ ਵਧੀਆ ਜਿਹਾ ਲੈਣਾ ਸੋਨੇ ਦਾ ਤੇ ਮੈਨੂੰ ਚੀਜ਼ ਬਣਾ ਕੇ ਦਿਓ।
ਕੀ ਲੈਣਾ ਵਾ ਦੱਸ ਤਾਂ ਸਹੀ।
ਉਹ ਤੁਸੀਂ ਜੋ ਆਪਣੀ ਮਰਜ਼ੀ ਨਾਲ ਦੇ ਦਿਓ, ਪਰ ਲੈਣੀ ਮੈਂ ਕੋਈ ਸੋਨੇ ਦੀ ਚੀਜ਼ ਆ।
ਅੱਛਾ ਅੱਛਾ, ਚੱਲ ਕੋਈ ਨਹੀਂ ਪੁੱਤ ਲੈ ਦਾਂਗੇ, ਮੈਂ ਤੇਰੇ ਡੈਡੀ ਨਾਲ ਕਰਦੀ ਆ ਗੱਲ।
ਹਾਂਜੀ।
ਤੇ ਕਿੱਦਣ ਆਉਣਾ ਵਾ, ਰੱਖੜੀ ਵਾਲੇ ਦਿਨ ਆਉਣਾ ਕਿ ਅੱਗੋਂ ਪਿੱਛੋਂ ਆਉਣਾ ਵਾ?
ਉਹ ਫਿਰ ਮੈਂ ਤੁਹਾਨੂੰ ਸਲਾਹ ਕਰਕੇ ਦੱਸ ਦਾਂਗੀ ਨਾ।
ਚਲੋ ਠੀਕ ਆ ਫਿਰ।
ਹਾਂਜੀ।
ਚੰਗਾ ਫਿਰ ਪੁੱਤ, ਕਰ ਲੈ ਕੰਮ ਧੰਦਾ ਤੂੰ ਵੀ ਆਪਣਾ ਫਿਰ ਹੈਂ।
ਹਾਂਜੀ, ਠੀਕ ਹੈ।
ਚੰਗਾ।
ਹਾਂ, ਚੰਗਾ।
ਲੈ ਕੁੜੀ ਨੇ ਤੇ ਡਿਮਾਂਡ ਕਰਤੀ ਸੋਨੇ ਦੀ ਚੀਜ਼ ਦੀ, ਹੁਣ ਮੇਰੇ ਡੈਡੀ ਨੂੰ ਦੱਸਾਂ। ਚੱਲ ਅੱਛਾ ਫੇਰ ਕੀ ਆ, ਇਹਨਾਂ ਨੇ ਤਾਂ ਸਾਰੀ ਦਿਹਾੜੀ ਆਂਦੇ ਹੁੰਦੇ ਆ ਉਹ ਚੀਜ਼ ਮੰਗ ਲਈ, ਆਹ ਚੀਜ਼ ਮੰਗ ਲਈ, ਮੁੱਕਣੀ ਨੀ ਗੀ। ਉਹਨੇ ਤੇ ਕਦੇ ਕਦੇ ਕਦਾਈ ਆਉਣਾ ਵਾ ਤੇ ਏਦਾਂ ਹੀ ਲੈ ਜਾਣਾ ਨਾ ਹੱਥਾਂ ਨਾਲ ਦਿੱਤਾ। ਡੈਡੀ ਦੇ ਨਾਲ ਕਰਦੀ ਆ ਗੱਲ।
ਆ ਜਾ ਆ ਜਾ। ਬਾਹਰ ਕਿਹਨਾਂ ਡਈ ਸੀ ਗੱਲ ਕਰਨ?
ਮੈਂ ਲਾਇਆ ਸ਼ਰਨ ਨੂੰ ਫੋਨ।
ਤੇ ਤੂੰ ਮੇਰੇ ਨਾਲ ਵੀ ਗੱਲ ਕਰਾ ਦਿੰਦੀ ਫਿਰ।
ਮੈਂ ਆਖਾਂ ਤੁਸੀਂ ਲੰਮੇ ਪਏ ਤਾਂ ਸੌਂ ਗਏ ਹੋਣੇ ਤੇ ਮੈਂ ਤਾਂ ਕਰਕੇ ਨਹੀਂ ਗੱਲ ਕਰਾਈ, ਤੇ ਉੱਥੇ ਕੀ ਆ ਫੇਰ ਲਾ ਦਾਂਗੇ ਫੋਨ, ਫੇਰ ਗੱਲ ਕਰ ਲਿਓ।
ਦੱਸ ਬੂਹਾ ਹੀ ਟੁੱਕਾ ਸੀ, ਤੂੰ ਬੂਹਾ ਖੋਲ ਕੇ ਵੇਖ ਲੈਂਦੀ, ਮੈਂ ਤੇ ਜਾਗਣ ਡਿਆ ਸੀ।
ਆਏ ਹਾਏ ਤੇ ਫੋਨ ਕਿਹੜੇ ਬੰਦ ਹੋ ਜਾਣੇ ਆ, ਜਦੋਂ ਮਰਜ਼ੀ ਗੱਲ ਕਰ ਲਿਓ।
ਆਹੋ ਚੱਲ ਉਹ ਇਹ ਆ ਵੀ ਚੱਲ ਹੋਣ ਡਈ ਸੀ ਗੱਲ ਤੇ ਮੈਂ ਕਿਹਾ ਚੱਲ ਮੰਮੀ ਨਾਲ ਗੱਲ ਕਰ ਲੈਣਾ। ਕੀ ਆਂਦੀ ਆ ਆਉਣ ਆਉਣ ਬਾਰੇ?
ਚੱਲ ਕੋਈ ਨੀ, ਰਾਜੀ ਬਾਜੀ ਠੀਕ ਠਾਕ ਹੀ।
ਆਂਦੀ ਕੋ ਆਉਣ ਬਾਰੇ ਕੋਈ ਗੱਲ ਕਰਦੀ ਕਿ ਨਹੀਂ?
ਆਉਣ ਬਾਰੇ ਤੇ ਮੈਂ ਹੀ ਆਖਿਆ ਕਦੋਂ ਆਉਣਾ ਵਾ, ਤਾਂ ਆਂਦੀ ਹੁਣ ਰੱਖੜੀ ਆਉਣ ਵਾਲੀ ਆ ਤੇ ਮੰਮੀ ਮੈਨੂੰ ਕੋਈ ਗਿਫਟ ਦਿਓ ਵਧੀਆ ਜਿਹਾ।
ਅੱਛਾ
ਮੈਂ ਵੀ ਕੀ ਆਂਦੀ, ਕੋਈ ਸੋਨੇ ਦੀ ਚੀਜ਼ ਹੋਵੇ।
ਅੱਛਾ
ਤੇ ਮੈਂ ਕਿਹਾ ਠੀਕ ਆ ਪੁੱਤ, ਧੀਆਂ ਨੇ ਥਾਲਾ ਦਿੱਤਾ ਖੜਨਾ, ਤੂੰ ਦੱਸ ਦੇ ਕੀ ਲੈਣਾ ਵਾ।
ਹਾਂ
ਆਂਦੀ ਵੀ ਆਪਣੀ ਮਰਜ਼ੀ ਦਾ ਹੀ, ਜੋ ਤੁਹਾਡਾ ਜੀ ਕਰੂ।
ਸਾਰਾ ਦਿਨ ਮੈਂ ਖੱਪ ਲੱਥਦੀ ਹਾਂ ਕੰਮ ਨੂੰ, ਫਿਰ ਵੀ ਗੱਲ ਮਾਵਾਂ ਧੀਆਂ ਨਾਲ ਗੱਲਾਂ ਕਰਨੋਂ ਨਹੀਂ ਹਟਦੀਆਂ ਮੈਨੂੰ। ਜਿਉਂ ਮੈਂ ਸਵੇਰ ਤੋਂ ਉੱਠੀ, ਕਦੀ ਚਾਹ ਬਣਾ, ਕਦੀ ਰੋਟੀ ਪਕਾ, ਕਦੀ ਭਾਂਡੇ ਮਾਂਜ, ਰਸੋਈ ਦਾ ਖਤਮ ਕਰ ਮਸੀਂ ਕੀਤਾ ਮੈਂ ਕੰਮ। ਇੱਕ ਤਾਂ ਲੱਕ ਪੀੜ ਕਰਨੋਂ ਨਹੀਂ ਹਟਦਾ। ਘੜੀ ਕੁ ਬਹਿ ਕੇ ਫੇਰ ਹੀ ਕਰਦੀ ਹਾਂ।
ਤੇ ਕੀ ਬਣਾ ਕੇ ਦੇਣਾ ਫਿਰ?
ਹੁਣ ਮੈਂ ਤੁਹਾਡੇ ਨਾਲ ਹੀ ਸਲਾਹ ਕਰਨ ਆਈ, ਮੈਂ ਹੁਣ ਤਾਂ ਹੀ ਤਾਂ ਆਖਿਆ ਵੀ ਤੁਹਾਨੂੰ ਪੁੱਛਦੀ ਆ ਵੀ ਕੀ ਬਣਾਉਣਾ ਵਾ।
ਨਹੀਂ ਦੱਸ ਦੇ ਕੀ ਆਂਦੀ ਆ ਉਹ।
ਉਹਨੇ ਤਾਂ ਮੈਂ ਆਖਿਆ ਨਹੀਂ ਕੁਛ ਵੀ, ਆਪਣੀ ਸਲਾਹ ਵਾ ਸਾਡੀ ਹੁਣ, ਜਾਂ ਫਿਰ ਟੋਪਸ ਬਣਾ ਦਈਏ।
ਚੱਲ ਵੇਖ ਲੈ ਟੌਸ ਬਣਾਉਣ, ਟੌਸ ਬਣਾ ਲਾ।
ਆਹੋ ਫਿਰ ਹੁਣ ਜੇ ਚੂੜੀ ਕੋਈ ਚੈਨੀ ਉਹ ਤਾਂ ਹੁਣ ਤੋਲੇ ਤੋਲੇ ਦੀ ਬਣਨੀ ਆ, ਉਹ ਚੱਲ ਫੇਰ ਬਣਾ ਦਾਂਗੇ, ਹੁਣ ਚੱਲ ਟੋਪਸ ਬਣਾ ਦਿੰਨੇ ਆ।
ਹੂੰ ਉਹ ਤੇ ਆਪਾਂ ਤੇ ਚਲੋ ਸਦਾ ਹੀ ਦੇਈ ਜਾਣਾ ਉਹਨੂੰ, ਕਦੀ ਟੌਸ, ਚਲੋ ਹੁਣ ਟੌਸ ਬਣਾ ਦਾਂਗੇ, ਗਾਂਹ ਕੋਈ ਚੈਨੀ ਬਣਾ ਦਾਂਗੇ, ਫਿਰ ਜੇ ਜੋ ਆਖੂਗੀ ਬਣਾ ਦਿਆ ਕਰਾਂਗੇ।
ਆਹੋ ਉਹ ਤਾਂ ਹੀ ਮੈਂ ਆਖਿਆ ਨਾ ਟੋਪਸ ਬਣਾ ਦਿੰਨੇ ਆ, ਕਿਉਂ ਵੀ ਇਹ ਝੋਨਾ ਆਉਣ ਵਾਲਾ ਵਾ ਨਾ, ਹੈ ਤੇ ਸਾਡੀ ਧੀ ਦਾ ਵੀ ਓਨਾ ਹੀ ਆ ਜਿੰਨਾ ਸਾਡੇ ਪੁੱਤ ਦਾ ਵਾ, ਪਰ ਫੇਰ ਵੀ ਧੀ ਨੇ ਤੁਹਾਨੂੰ ਮੈਂ ਆਖਿਆ ਵੀ ਹੱਥਾਂ ਦਾ ਹੀ ਦਿੱਤਾ ਖੜਨਾ ਵਾ।
ਆਹ ਆਹੋ
ਤੇ ਹੁਣ ਝੋਨੇ ਜੇ ਆਉਣ ਵਾਲੇ ਆ ਤੇ ਉਹ ਆਪਾਂ ਬਣਾ ਦਿੰਨੇ ਟੋਪਸ।
ਦੰਦਰ ਧੀਆਂ ਨੂੰ ਏਦਾਂ ਮੁੱਠ ਭਰ ਕੇ ਦੇ ਦਈਏ, ਇਹਨਾਂ ਨੇ ਝੋਲੀ 'ਚ ਪਾ ਦਈਏ ਇੱਕੋ ਮੁੱਠ ਭਰ ਕੇ ਹੀ ਕਿਸੇ ਚੀਜ਼ ਦੀ, ਉਹ ਸਦਾ ਮਾਪਿਆਂ ਦੀ ਖੈਰ ਮੰਗਦੀਆਂ, ਸੁੱਖ ਮੰਗਦੀਆਂ।
ਹੂੰ ਸੁੱਖ ਮੰਗਦੀਆਂ ਵਾ ਕਿ ਇਹ ਤਾਂ ਹੈ ਹੀ ਆ,
ਤੇ ਇਹ ਆ ਵੀ ਧੀ ਨੇ ਤੇ ਦਿੱਤਾ ਹੀ ਦਾਨ ਜਿਹੜਾ ਵਾ ਆਂਦੇ ਵੀ ਕੰਮ ਆਉਂਦਾ।
ਆਉਂਦਾ ਵਾ।
ਤੇ ਗੱਲ ਸੁਣੋ ਸੱਚ, ਮੈਂ ਕਿਹਾ ਜੇ ਉਹਨੂੰ ਸ਼ਰਨਜੀਤ ਨੂੰ ਬਣਾ ਕੇ ਦੇਣੇ ਆ ਟੌਪਸ ਤੇ ਗੁਰਪ੍ਰੀਤ ਨੂੰ ਵੀ ਬਣਾ ਦਈਏ, ਆਪਣੀ ਛਾਪ ਬਣਾ ਦਈਏ ਇੱਕ।
ਦੱਸ
ਹਾਂ
ਗੁਰਪ੍ਰੀਤ ਨੂੰ ਚੈਨੀ ਬਣਾ ਦੋ। ਤੁਹਾਡੇ ਨਾਲ ਤਾਂ ਮੈਂ ਅਜੇ ਗੱਲ ਹੁਣ ਕਰਨ ਡਈ ਆ ਵੀ ਅਜੇ ਝੋਨੇ ਸੁੱਖ ਨਾਲ ਆਏ ਨੀ ਗੇ, ਤੁਸੀਂ ਵੀ ਸਗੋਂ ਇੰਨੀ ਗੱਲ ਮੈਨੂੰ ਕਹਿ ਸਕਦੇ, ਮੈਂ ਕਹਿਣ ਡਈ ਆ ਵੀ ਝੋਨੇ ਤਾਂ ਹਲੇ ਬਾਹਰ ਆ ਤੇ ਆਪਾਂ ਆਪਣੀ ਹੁਣ ਧੀ ਦੀ ਤੇ ਰੀਝ ਪੂਰੀ ਕਰਨੀ ਹੋਈ, ਕਿਉਂਕਿ ਉਹਨੇ ਮੰਗੀ ਆ ਸਾਡੇ ਕੋਲੋਂ ਚੀਜ਼, ਸਹੁਰਿਆਂ ਤੋਂ ਰੱਖੜੀ ਲੈ ਕੇ ਉਹਨੇ ਆਉਣਾ ਵਾ ਤੇ ਆਖਣਾ ਮੈਂ ਕੀ ਮੰਗ ਲਈ ਸੋਨੇ ਦੀ ਚੀਜ਼ ਤੇ ਮੈਨੂੰ ਦਿੱਤੀ ਨੀ ਗੀ।
ਇਹ
ਤੇ ਗੁਰਪ੍ਰੀਤ ਨੂੰ ਨਾਲ ਹੀ ਇਹਨੇ ਤਾਂ ਘਰੇ ਹੀ ਰਹਿਣਾ ਵਾ।
ਦੰਦਰ ਇਹ ਵੀ ਧੀ ਆ ਸਾਡੀ, ਧੀ ਬਣਾ ਕੇ ਲੈ ਕੇ ਆਏ ਆ।
ਤੇ ਰੱਖੜੀ ਸਾਰਿਆਂ ਵਾਸਤੇ ਹੀ ਆ ਨਾ, ਇਹ ਵੀ ਆਪਣੇ ਪੇਕੇ ਜਾਵੇ ਰੱਖੜੀ ਲੈ ਕੇ, ਤੇ ਇਹਦਾ ਭਰਾ ਉੱਥੇ ਫੌਜੀ ਆ, ਜੋ ਮਰਜ਼ੀ ਮੰਗੇ ਉਹਦੇ ਕੋਲੋਂ।
ਹਾਂ। ਅੱਛਾ, ਤੇ ਤੂੰ ਤੇ ਤੂੰ ਕਦੋਂ ਜਾਣਾ ਰੱਖੜੀ ਲੈ ਕੇ ਆਪਣੇ ਪੇਕੇ?
ਹੁਣ ਮੇਰੀ ਵੱਲ ਨੂੰ ਲੈ ਤੁਰੋ ਗੱਲ, ਓਦਾਂ ਕਦੀ ਵੀ ਨਹੀਂ ਚੱਜ ਨਾਲ ਗੱਲ ਕੀਤੀ, ਮੈਂ ਪਿਆਰ ਨਾਲ ਗੱਲ ਕਰਨਾ ਇਹ ਕੁੜੀ ਦਾ ਫੋਨ ਆਇਆ ਏਦਾਂ ਆਹ ਗੱਲਬਾਤ ਆ ਤੇ ਤੁਸੀਂ ਮੇਰੇ ਪੇਕੇ ਹੁਣ ਨੌਲਣ ਡੈ ਪਏ ਆ।
ਨਹੀਂ, ਮੈਂ ਵੀ ਤੂੰ ਵੀ ਜਾਣਾ ਵਾ। ਦੱਸ।
ਮੈਂ ਥੋੜੀਆਂ ਰੱਖੜੀਆਂ ਲੈ ਕੇ ਗਈ ਆ, ਘਰ ਭਰ ਦਿੱਤਾ ਲਿਆ ਲਿਆ ਕੇ ਪੇਕਿਆਂ ਤੋਂ ਹਰ ਇੱਕ ਚੀਜ਼, ਤੇ ਹੁਣ ਬੁੱਢੇ ਵਾਲੇ ਤੱਕ ਮੈਂ ਰੱਖੜੀਆਂ ਹੀ ਲਈ ਫਿਰਨੀਆਂ ਹੁਣ ਉੱਥੇ।
ਚਲੋ ਤਿੰਨਾਂ ਗ੍ਰਾਮਾਂ ਦੀ ਬਣਨੀ ਕੀ ਕੀ ਹੋਊਗਾ, ਚੱਲ ਬਣਾ ਦਾਂਗੇ, ਇਹਨੂੰ ਵੀ ਬਣਾ ਦਾਂਗੇ ਵਿਚਾਰੀ ਨੂੰ।
ਉਹ ਬਾਬਾ ਤੁਸੀਂ ਇੱਥੇ ਹੀ ਰਹਿਣ ਤੋਂ ਗੱਲ ਠਾਪੀ, ਉਹਦੇ ਨਾਲ ਹੁਣ ਕੰਨ ਵਾਜ ਪੈ ਜੇ ਨਾ ਬਣੀ ਮੁੜ ਕੇ ਤੇ ਫਿਰ ਮੇਰੇ ਸਿਰ ਦਿਆਂ ਵਾਲਾ ਨੂੰ ਪੈਣਾ ਵਾ ਉਹਨੇ। ਇੱਕ ਤਾਂ ਉਹਨੂੰ ਕੋਈ ਕੰਮ ਕਰਨ ਦੀ ਜਾਂਚ ਨਹੀਂ ਗੀ, ਉੱਤੋਂ ਉਹਨੂੰ ਲੜਾਈ ਦੀ ਬਥੇਰੀ ਜਾਂਚ ਵਾ,
ਚਲੋ ਜਿੰਨਾ ਕੋ ਹੁੰਦਾ ਕਰੀ ਜਾਣ ਡਈ ਆ।
ਕਰੀ ਜਾਂਦੀ ਖੇਤ ਸਵਾਹ।
ਚੱਲ ਅੱਛਾ ਨਾ ਬਣਾ ਕੇ ਦੇਈਨੇ, ਕੋਈ ਨਹੀਂ, ਨਾ ਬਣਾ ਕੇ ਦਵੀਂ, ਕੋਈ ਗੱਲ ਨਹੀਂ।
ਆ ਕੁੜੀ ਦੇ ਨਾਲ ਹੀ ਇਹਦਾ ਜੋਆ ਵੱਖਰਾ ਹੀ ਲਾ ਛੱਡਿਆ ਕਰੋ ਨਾਲ ਹੀ।
ਓਏ ਅੱਛਾ ਬਾਬਾ, ਨਾ ਬਣਾ ਕੇ ਦਵੀਂ, ਕੋਈ ਗੱਲ ਨਹੀਂ।
ਕੁੜੀ ਦੀਆਂ ਤੇ ਹੋਣੀਆਂ ਹੀ ਸਾਰੀਆਂ ਰੀਝਾਂ ਪੂਰੀਆਂ, ਜਿਹੜੀ ਚੀਜ਼ ਮੰਗੂਗੀ ਉਹ ਲੈ ਕੇ ਦੇਣੀ ਆ, ਤੇ ਬਾਕੀ ਸਭ ਕੁਝ ਇਹਨਾਂ ਦਾ ਹੀ ਆ।
ਦਵਿੰਦਰ ਗੱਲ ਸੁਣ, ਧੀਆਂ ਦੀਆਂ ਰੀਝਾਂ ਮਾਪੇ ਹੀ ਪੂਰੀਆਂ ਕਰਦੇ ਆ।
ਤੇ ਮਾਪਿਆਂ ਨੇ ਕਰਨੀਆਂ, ਮੈਂ ਤਾਂ ਆਖਣ ਡਈ ਵੀ ਕੁੜੀ ਦੀਆਂ ਰੀਝਾਂ ਕਰਨੀਆਂ ਵਾ।
ਹਾਂ ਮਾਪੇ ਪ- ਨਹੀਂ ਆਂਦੀ ਨਾ ਵੀ ਧੀਆਂ ਦੀ ਰੀਝਾਂ ਮੈਂ ਮੈਂ ਪੂਰੀਆਂ ਕਰਨੀਆਂ, ਮੈਂ ਵੀ ਮਾਪੇ ਹੀ ਪੂਰੀ ਕਰਦੇ ਆ।
ਆਹੋ ਤੇ ਅਸੀਂ ਕਰਨੀਆਂ, ਉਹਦੀਆਂ ਅਸੀਂ ਪੂਰੀਆਂ ਕਰਨੀਆਂ ਕਰਨੀਆਂ।
ਮੁੜ ਕੇ ਕਈ ਥਾਈਂ ਵੇਖਿਆ ਨਾ, ਭਰਾ ਭਰਜਾਈਆਂ ਮੁੜ ਕੇ ਧੀਆਂ ਨੂੰ ਨਹੀਂ ਕੋਈ ਪੁੱਛਦਾ, ਮਾਪੇ ਤੁਰ ਜਾਣ ਦੁਨੀਆ ਤੋਂ ਤੇ।
ਤੇ ਤਾਈਓ ਤੇ ਮੈਂ ਕਹਿੰਦੀ ਵੀ ਅਸੀਂ ਕਰਨੀਆਂ ਵਾ।
ਨਹੀਂ ਉਹ ਤੇ ਕਰਨੇ ਕਰਨੇ, ਮੈਂ ਤੇ ਚਲੋ ਇਹ ਮੰਨ ਜਿਹਾ ਹੀ ਵੀ ਇਹ ਵੀ ਅਸੀਂ ਧੀ ਬਣਾ ਕੇ ਲੈਦੀ ਮੈਂ,
ਸਾਡੀ ਕੁੜੀ ਸ਼ਰਨਜੀਤ ਬੱਤੀਆਂ ਦੰਦਾਂ ਤੋਂ ਜਿਹੜੀ ਚੀਜ਼ ਮੰਗੂਗੀ ਨਾ ਤੇ ਉਸੇ ਵੇਲੇ ਹਾਜ਼ਰ ਹੋ ਜਾ ਕਰਨੀ।
ਉਹ ਤੇ ਚਲੋ ਦੇਣਾ ਹੀ ਆ ਆਪਾਂਗੇ, ਸਾਡਾ ਫਰਜ਼ ਵੀ ਬਣਦਾ ਸੀ, ਮਾਪੇ ਆ।
ਕੀ ਕਰਾਂ ਮੈਂ, ਥਾਂ ਹੁੰਜਣ ਵਾਲਾ ਹਜੇ ਸਾਰਾ, ਪੋਚੇ ਵੀ ਲੱਗਣ ਵਾਲੇ ਆ। ਜੇ ਮੰਮੀ ਆ ਗਏ ਤਾਂ ਉਹਨਾਂ ਨੇ ਗੱਲਾਂ ਕਰਨੀਆਂ ਸ਼ੁਰੂ ਕਰ ਦੇਣੀਆਂ। ਕੀ ਕਰਾਂ ਮੈਂ? ਹਾਏ ਪੀੜ ਤੇ ਕਿਤੇ ਸਾਹ ਨਹੀਂ ਲੈਣ ਡਈ।
ਗੋਪੀ ਨੀ ਗੁਰਪ੍ਰੀਤ ਕਿੱਥੇ ਚਲ ਗਈ ਆ? ਹਾਂ ਹਾਏ, ਅਜੇ ਤੱਕ ਝਾੜੂ ਨਹੀਂ ਇਹਨੇ ਕੱਢਿਆ ਇੱਥੋਂ ਅੰਦਰਾਂ ਚੋਂ ਬਾਹਰ ਹੋਏ, ਤੇ ਫਿਰ ਨਹੀਂ ਕੱਢਿਆ ਤੇ ਆ ਪੈਰਾਂ 'ਚ ਸੁੱਟਿਆ ਵਾ। ਕੱਖ ਨਹੀਂ ਇਹਦਾ ਹਾਲ, ਇਹੋ ਹੀ ਕੂੜਾ ਸਾਰਾ ਅੰਦਰਾਂ ਨੂੰ ਜਾਣਾ ਪੈਰਾਂ ਦੇ ਨਾਲ। ਕੀ ਇਹ ਕਰਦੀ ਫਿਰਦੀ ਲੱਛਣ ਇਹਨੂੰ ਤੇ ਕਿਤੇ ਸੱਚੀ ਮਾਸਾ ਜਿੰਨੀ ਅਕਲ ਨਹੀਂ ਹੈਗੀ। ਬਥੇਰੇ ਮੈਂ ਇਹਦੇ ਢੱਕ ਵਲੇਟ ਕੀਤੇ ਆ, ਹੁਣ ਨਹੀਂ ਮੈਂ ਇਹਦੇ ਕਰਨੇ। ਕਿਤੇ ਉੱਥੇ ਬਾਰੀ ਸੁੱਟ ਕੇ ਚਲ ਗਈ ਵੀ ਤੂੰ ਪਰੇ ਬਾਰੀ ਰੱਖ ਦੇ ਜਿੱਥੇ ਰੱਖੀ ਦੀ ਉੱਥੇ। ਹੈਗੀ ਕਿੱਥੇ ਆ ਇਹ? ਲੈ ਮਹਾਰਾਣੀ ਪਈ ਲੰਮੀ, ਕੀ ਗੱਲ ਵਾ?
ਕੁਛ ਨਹੀਂ ਮੰਮੀ, ਪੀੜ ਹੋਣ ਡਈ ਸੀਗੀ ਲੱਕ ਨੂੰ।
ਰੋਟੀ ਪਾਣੀ ਚੰਗਾ ਭਲਾ ਖਾਦਾ ਤੇ ਲੱਕ ਨੂੰ ਕੀ ਹੋ ਗਿਆ ਵਾ?
ਪਤਾ ਨਹੀਂ ਕੀ ਹੋ ਗਿਆ ਹੁਣ, ਮੇਰਾ ਬਿਮਾਰੀ ਅੱਗੇ ਕਿਸੇ ਦਾ ਜ਼ੋਰ ਆ।
ਜ਼ੋਰ ਦੀ ਗੱਲ ਥੋੜੀ ਆ, ਭਾਰੀ ਤੇ ਉਹ ਤੂੰ ਪੈਰਾਂ 'ਚ ਸੁੱਟੀ ਆ। ਮੈਂ ਤਾਂ ਚੰਗੇ ਵੇਲੇ ਵੇਖ ਲਈ ਆ, ਜੇ ਕਿਤੇ ਮੇਰਾ ਉੱਤੇ ਪੈਰ ਰੱਖਿਆ ਜਾਂਦਾ ਗੋਲ ਜੀ ਭਾਰੀ, ਮੇਰਾ ਤਾਂ ਉੱਥੇ ਚੂੜਾ ਚੜਾ ਕੇ ਬਹਿ ਜਾਣਾ ਸੀ ਹੁਣ ਨੂੰ ਮੈਂ।
ਤੇ ਮੰਮੀ ਹੁਣ ਮੈਂ ਸਵੇਰ ਦੀ ਤਾਂ ਲੱਗੀ ਕੰਮ ਕਰਨ ਤੇ ਨਹੀਂ
ਤੇ ਭਾਰੀ ਚੁੱਕ ਕੇ ਪਰਾਂ ਰੱਖ ਆਉਣੀ ਆ, ਇੰਨਾ ਨੀ ਪਤਾ ਲੱਗਦਾ ਤੈਨੂੰ?
ਤੇ ਜੇ ਮੇਰੇ ਤੋਂ ਨਹੀਂ ਹੋਇਆ ਤੇ ਮੈਂ ਉੱਥੇ ਰੱਖ ਕੇ ਆ ਗਈ ਤਾਂ ਕੀ ਹੋਇਆ?
ਕਿੱਡਾ ਦਿਨ ਉੱਤੋਂ ਆਇਆ ਵਾ, ਲੋਕੀ ਤੇ ਦੋਹਰੇ ਰੋਟੀ ਪਾਣੀ ਦੇ ਵੇਲੇ ਨੂੰ ਤਿਆਰੀਆਂ, ਤੇਰਾ ਹਜੇ ਤੱਕ ਝਾੜੂ ਪੋਚਾ ਹੀ ਨਹੀਂ ਲੱਗਾ। ਮੈਨੂੰ ਦੱਸ ਦਿੰਦੀ ਵੀ ਨਹੀਂ ਮੈਥੋਂ ਹੁੰਦਾ ਤੇ ਮੈਂ ਕਰ ਲੈਂਦੀ।
ਤੇ ਤੁਸੀਂ ਵੇਖ ਕੇ ਨਾ ਕਰਵਾ ਦਿਆ ਕਰੋ ਤਾਂ।
ਚੰਗਾ, ਜਦੋਂ ਮੈਂ ਕਰਦੀ ਤਾਂ ਕਹਿੰਦੀ ਲਿਆ ਮੈਂ ਕਰ ਲਾਂ। ਉਹ ਗੱਲ ਵੀ ਚੱਜ ਤੈਨੂੰ ਕਿਤੇ ਮਾਸਾ ਨਹੀਂ, ਚੱਜ ਨਾਲ ਚਾਰ ਤੇ ਘੁਲ ਨੂੰ ਤਿਆਰ, ਲੜਾਈ ਨੂੰ ਤੂੰ ਆਵਾਜ਼ਾਂ ਮਾਰਦੀ ਹੈ, ਕਰਾ ਦਿਆ ਕਰੋ ਮੇਰੇ ਨਾਲ। ਹੁਣੇ ਮੈਨੂੰ ਸੱਟ ਲੱਗ ਜਾਣੀ ਸੀਗੀ। ਤੂੰ ਚੰਗੀ ਆ, ਨਾ ਤੂੰ ਪੋਚਾ ਝਾੜੂ ਲਾਇਆ, ਨਾ ਤੂੰ ਪੋਚਾ ਹੀ ਲਾਇਆ ਵਾ, ਕੋਈ ਕੰਮ ਨਹੀਂ ਸਾਡੇ ਘਰ। ਹੁਣੇ ਕੋਈ ਆ ਜਾਏ ਤੇ ਕੀ ਆਖੇ?
ਤੇ ਮੈਂ ਇਕੱਲੀ ਜਾਣੀ ਕਰਾਂ ਵੀ ਕੀ, ਸਾਰਾ ਕੰਮ ਤੇ ਮੈਂ ਹੀ ਕਰਨਾ ਹੁੰਦਾ।
ਟਾਈਮ ਨਾਲ ਉੱਠਿਆ ਕਰ।
ਤੇ ਟਾਈਮ ਨਾਲ ਹੀ ਉੱਠੀ ਆ, ਪੰਜ ਵਜੇ ਦੀ ਉੱਠੀ ਆ।
ਪਹਿਲਾਂ ਉੱਠ ਕੇ ਸਵੇਰੇ ਥਾਂ ਹੁੰਜੀਦਾ ਵਾ ਤੇ ਰੋਟੀ ਪਾਣੀ ਬਾਅਦ ਚ ਉਸੇ ਵੇਲੇ ਪੱਕ ਜਾਂਦਾ ਜਿਹੜੇ ਟਾਈਮ ਤੇ ਪੱਕਣਾ ਹੋਵੇ। ਉਦੋਂ ਉੱਠ ਕੇ ਬੰਦਾ
ਉਹ ਵੀ ਜੇ ਰੋਟੀ ਲੇਟ ਹੋ ਜਾਂਦੀ ਤੁਸੀਂ ਕਹਿ ਦਿੰਦੇ ਰੋਟੀ ਲੇਟ ਹੋ ਗਈ ਆ।
ਆਹੋ ਤੇ ਸਵਾਸਤੇ ਉੱਠ ਕੇ ਤੇ ਝਾੜੂ ਪੋਚਾ ਸਵਾਸਤੇ ਕਰ ਲਈਦਾ ਵਾ ਤੇ ਮੁੜ ਕੇ ਨਹਾ ਕੇ ਫੁਲਕੇ ਲਾ ਕੇ ਸਾਰੇ ਖਾ ਲਈਦੇ ਤੇ ਸਾਰੇ ਹੀ ਵਿਹਲੇ, ਸਾਰੇ ਰੈਸਟ ਸਾਹੋਂ ਥਾਈਂ ਆਪੋ ਆਪਣੇ ਕਮਰਿਆਂ 'ਚ ਜਿੱਥੇ ਮਰਜ਼ੀ ਕੋਈ ਕਰੇ। ਤੂੰ ਤਾਂ ਹੱਦ ਕਰੀ ਜਾਨੀ ਆ, ਤੈਨੂੰ ਚੱਜ ਹੀ ਨਹੀਂ ਸਿਖਾ ਲਿਆ ਕਿਸੇ ਨੇ, ਮੁੜ ਕੇ ਆਖਣਾ ਨੌਲਦੀ ਆ ਮੇਰੇ ਨੂੰ।
ਨਹੀਂ ਕੰਮ ਕਰਦਿਆਂ ਟਾਈਮ ਤਾਂ ਹੁਣ ਲੱਗਦਾ ਹੀ ਆ, ਹੁਣ ਪੰਜ ਵਜੇ ਤੋਂ ਪਹਿਲਾਂ ਮੈਂ ਕਿੰਨਾ ਕੁ ਉੱਠ ਜਿਆ ਕਰਾਂ।
ਤੇ ਪੰਜ ਵਜੇ ਉੱਠ ਕੇ ਕੀਤਾ ਕੀ ਆ? ਇੱਕ ਕੰਮ ਨੂੰ ਜਿੱਲ ਮਿਲ ਜਿੱਲ ਮਿਲ, ਅਜੇ ਐ ਕਮਰੇ ਦੇ ਥਾਂ ਹੁੰਜ ਕੇ ਇੱਥੇ ਨਹੀਂ ਗਈ ਤੇ ਬਾਰੀ ਉੱਥੇ ਪਈ ਆ।
ਹਾਏ ਮੰਮੀ ਅਜੇ ਕੁਛ ਕੀਤਾ ਹੀ ਨਹੀਂ ਆ। ਤੇ ਤੁਸੀਂ ਪਈ ਰਹਿਣ ਦੋ, ਮੈਂ ਹੀ ਕਰਨਾ ਵਾ।
ਤੂੰ ਕੋਈ ਵੀ ਨਾ ਕਰ ਕੰਮ, ਤੂੰ ਰਮਾਨ ਨਾਲ ਬਹਿ ਜਾ। ਮੈਂ ਕਰ ਲਾਂ ਨਾ ਕਰ ਲਾਂ, ਮੈਂ ਕਿਸੇ ਨੂੰ ਕੰਮ ਵਾਲੀ ਨੂੰ ਡਾਲਾਂ, ਜੋ ਮਰਜ਼ੀ ਕਰ ਲਾਂ, ਇਹੋ ਜਿਹੇ ਕੰਮ ਤੋਂ ਮੈਂ ਉਦਾਂ ਹੀ ਚੰਗੀ ਆ। ਸੌ ਜਾਣਾ ਕਹਿੰਦਾ ਹੋਣਾ ਵਿਚਾਰੀ ਕੰਮ ਕਰਦੀ, ਵਿਚਾਰੀ ਰੋਟੀਆਂ ਪਕਾਉਂਦੀ, ਸਾਰੀ ਦਿਹਾੜੀ ਵਿੱਚ ਵਿਚਾਰੀ ਕੋਲੋਂ ਕਿਤੇ ਥਾਂ ਹੀ ਨਹੀਂ ਹੁੰਜਿਆ ਜਾਂਦਾ।
ਕੰਮ ਵਾਲੀਆਂ ਨਹੀਂ ਕਰਦੀਆਂ। ਸਿਆਣੇ ਕਹਿੰਦੇ ਹੁੰਦੇ ਨਾ, ਚੰਮ ਨਹੀਂ ਮਿੱਠਾ ਕੰਮ ਮਿੱਠਾ ਵਾ। ਵਾਕਈ ਸਹੀ ਗੱਲ ਕਹੀ ਸਿਆਣਿਆਂ ਨੇ। ਕਿਤੇ ਮਾਤਾ ਨੇ ਇਹ ਨਹੀਂ ਕਿਹਾ ਵੀ ਚੱਲ ਤੈਨੂੰ ਦਵਾਈ ਲਿਆ ਦਿੰਦੇ ਆ ਜੇ ਤੇਰੇ ਪੀੜ ਹੁੰਦੀ ਆ, ਹਾਲ ਚਾਲ ਤੇ ਕੀ ਪੁੱਛਣਾ, ਚਾਰ ਗੱਲਾਂ ਸੁਣਾ ਕੇ ਉਹ ਗਏ ਵਾ। ਚੱਲ ਮਣਾ ਉੱਠ, ਤੈਨੂੰ ਕਰਨਾ ਪੈਣਾ ਵਾ। ਹਾਏ ਕਿੱਦਾਂ ਮੈਂ ਝਾੜੂ ਫੇਰਨਾ, ਹੈ ਨਹੀਂ ਫੇਰਨਾ ਮੈਥੋਂ, ਠਹਿਰ ਕੇ ਫੇਰ ਲੈਂਦੀ ਆ।
ਕੀ ਗੱਲ ਹੋਈ ਹੈ?
ਪੀੜ ਬੜੀ ਹੋਣ ਡਈ ਆ ਮੇਰੇ।
ਕਦੋਂ ਕੁ ਦੀ?
ਆ ਹੁਣੇ ਝਾੜੂ ਦਈ ਫੇਰਨ ਤੇ ਉਦੋਂ ਦੀ ਹੁੰਦੀ ਹੈ।
ਤੇ ਝਾੜੂ ਨਹੀਂ ਤੂੰ ਮੰਮੀ ਨੂੰ ਕਹਿਣਾ ਫੇਰ ਦਿੰਦੀ।
ਮੰਮੀ ਨੇ ਕਿੱਥੇ ਫੇਰਨਾ ਵਾ, ਮੰਮੀ ਨੇ ਤਾਂ ਆਣ ਕੇ ਕਈ ਗੱਲਾਂ ਸੁਣਾਤੀਆਂ ਮੈਨੂੰ।
ਕਿਉਂ? ਦਵਾਈ ਤੂੰ ਖਾਧੀ ਆ?
ਦਵਾਈ ਕਿੱਥੇ ਹੈਗੀ ਆ ਜਿਹੜੀ ਖਾਣੀ ਹੈਗੀ?
ਕੋਈ ਨਾ ਕੋਈ ਪੇਨ ਕਲਰ ਖਾ ਲੈਣਾ, ਪੇਨ ਕਿਲਰ ਖਾ ਲੈਣੀ ਨਾ।
ਹੈ ਹੀ ਨਹੀਂ ਆ ਕੋਈ ਵੀ ਘਰ।
ਹੂੰ।
ਹਾਂ।
ਤੇ ਚੱਲੀਏ ਫਿਰ ਦਵਾਈ ਲੈ ਆਈਏ।
ਨਹੀਂ, ਮੈਂ ਨਹੀਂ ਜਾਣਾ ਦਵਾਈ ਲੈਣ। ਹਾਂ, ਫਿਰ ਦਵਾਈ ਲੈਣ ਚਲੇ ਗਈ, ਮੰਮੀ ਨੇ ਫਿਰ ਬੋਲਣਾ ਸ਼ੁਰੂ ਕਰ ਦੇਣਾ ਵੀ ਕੰਮ ਸਾਰਾ ਪਿਆ ਵਾ।
ਹਾਂ, ਤੇ ਦਵਾਈ ਖਾਏਂਗੇ ਠੀਕ ਹੋਏਗੀ ਤੇ ਫੇਰ ਕੰਮ ਹੋਊਗਾ। ਮੰਮੀ ਨੂੰ ਪਤਾ ਤੂੰ ਠੀਕ ਹੋਏਗੀ ਤੇ ਫੇਰ ਕੰਮ ਕਰਨਾ ਵਾ।
ਤੇ ਇੱਦਾਂ ਕਰਿਓ, ਮੈਨੂੰ ਉੱਦਾਂ ਲਿਆ ਦਿਓ।
ਉਦਾਂ ਮੈਂ ਡਾਕਟਰ ਨੂੰ ਕੀ ਦੱਸੂ ਜਾ ਕੇ?
ਪੀੜ ਦੀ ਦਵਾਈ ਲਿਆ ਦਿਓ ਤੇ ਆਪੇ ਸਵੇਰ ਮੈਂ ਜੇ ਨਾ ਠੀਕ ਹੋਊਗਾ ਤੇ ਸ਼ਾਮ ਸ਼ਾਮ ਨੂੰ ਟੀਕਾ ਲਵਾ ਲਿਓ ਮੈਨੂੰ।
ਤੇ ਜੇ ਹੁਣ ਹੁਣੇ ਟੀਕਾ ਲਵਾ ਲਿਆਉਂਦੇ ਆ।
ਹੁਣ ਨਹੀਂ ਮੇਰੀ ਜਵਾ ਹੈਗੀ, ਪੀੜ ਦੀ ਦਵਾਈ ਨਾਲ ਥੋੜ੍ਹਾ ਬਹੁਤ ਫਰਕ ਪਊਗਾ ਨਾ।
ਵੀ ਇੱਕ ਤੇ ਇਹ ਬੜੀ ਜਿੱਦ ਆ ਵੀ ਮੈਂ ਨਾਲ ਨਹੀਂ ਜਾਣਾ।
ਆ ਮੈਂ ਕੀ ਕਰਾਂ, ਜਾ ਚਲ ਗਈ ਤੇ ਪੰਦਰਾਂ ਵੀਹ ਮਿੰਟ ਫਿਰ ਭੱਜ ਜਾਣੇ ਆ, ਸੋ ਜ਼ਿਆਦਾ ਹੀ ਟਾਈਮ ਉਹ ਭੱਜ ਜਾਣਾ ਵਾ ਤੇ ਬਾਅਦ 'ਚ ਮੇਰਾ ਕਿੰਨਾ ਹੀ ਕੰਮ ਕਰਨ ਵਾਲਾ ਪਿਆ, ਮੇਰੇ ਲਾਗੋਂ ਕਿਹੜਾ ਕਿਸੇ ਨੇ ਕਰਵਾਉਣਾ।
ਸਿਹਤ ਨਾਲੋਂ ਕੀ ਚੰਗਾ ਵਾ?
ਚੰਗਾ ਤਾਂ ਕੁਛ ਨਹੀਂ ਹੈ, ਪਰ ਕੰਮ ਤੇ ਮੈਨੂੰ ਕਰਨਾ ਪੈਣਾ ਨਾ, ਭਾਵੇਂ ਬਿਮਾਰ ਆ ਭਾਵੇਂ ਮੈਨੂੰ ਮੈਨੂੰ ਹੀ ਕੰਮ ਕਰਨਾ ਪੈਣਾ ਵਾ। ਅੱਜ ਤੇ ਸਵੇਰ ਦਾ ਨਹੀਂ ਮੁੱਕਣ ਦਿਆ ਤੇ ਫਿਰ ਮੰਮੀ ਕਹਿ ਦਿੰਦੇ ਤੂੰ ਵੀ ਜਿੱਲ ਮਿਲ ਕਰਦੀ ਆ।
ਆਹ ਤੇ ਮੈਂ ਤੇ ਮੈਂ ਮੰਮੀ ਨੂੰ ਕਹਿ ਦਿੰਦਾ ਵਾਂ ਕਰ ਲਈ ਦੀ ਕੰਮ, ਉਹ ਕਰ ਲਈ ਤੂੰ।
ਮੰਮੀ ਨੇ ਨਹੀਂ ਕਰਨਾ ਹੈਗਾ, ਮੈਂ ਫਿਰ ਲੜਾਈ ਪੈਣੀ ਆ, ਮੇਰੇ ਤੋਂ ਨਹੀਂ ਲੜਾਈ ਸਹੀ ਜਾਂਦੀ ਹੈਗੀ, ਮੈਂ ਅੱਗੇ ਨਹੀਂ ਠੀਕ, ਮੇਰੇ ਤੋਂ ਨਹੀਂ ਬਰਦਾਸ਼ਤ ਹੁੰਦੀ ਲੜਾਈ। ਆ ਮੈਂ ਸ- ਤੰਦਰੁਸਤ ਹੋਵਾਂ ਤੇ ਮੈਂ ਫਿਰ ਅੱਗੋਂ ਬੋਲ ਵੀ ਪਵਾਂ, ਪਰ ਮੇਰੇ ਤੋਂ ਨਹੀਂ ਹੁੰਦਾ।
ਲੈ, ਇਹ ਇਹ ਤਾਂ ਦਵਾਈ ਲੈ ਆਇਆ ਠੀਕ ਹੋਣਾ ਵਾ। ਏਦਾਂ ਖੁਰਾਕਾਂ ਖੁਰਾਕਾਂ ਦਾ ਕੀ ਫਰਕ ਪੈਣਾ, ਕੀ ਪਤਾ ਕੀ।
ਕਿੰਨਾ ਟਾਈਮ ਭੱਜ ਜਾਣਾ ਵਾ, ਓਨਾ ਚਿਰ ਮੈਂ ਕੋਸ਼ਿਸ਼ ਕਰਦੀ, ਜੇ ਮੇਰੇ ਤੋਂ ਹੋ ਗਿਆ ਤੇ ਮੈਂ ਝਾੜੂ ਫੇਰੂੰਗੀ ਓਨਾ ਚਿਰ ਜਦ ਤੱਕ ਤੁਸੀਂ ਦਵਾਈ ਲੈਣ ਜਾਣਾ ਵਾ।
ਤੇਰੀ ਵੀ ਜਿੱਦ ਹੀ ਆ ਵੀ ਨਾਲ ਨਹੀਂ ਜਾਣਾ।
ਹੁਣ ਵੀ ਮੰਮੀ ਬੋਲ ਕੇ ਚਲ ਗਏ, ਮੰਮੀ ਨੇ ਕਿਹੜਾ ਕਿਹਾ ਵੀ ਮੈਂ ਫੇਰ ਦਿੰਨੀ ਆ ਝਾੜੂ।
ਕੀ ਕਹਿ ਗਈ ਹੁਣ?
ਕਹਿੰਦੇ ਤੂੰ ਜਿੱਲ ਮਿਲ ਕਰਦੀ ਰਹਿੰਦੀ, ਤੂੰ ਕੀਤਾ ਕੀ ਆ, ਤੂੰ ਸਵੇਰੇ ਪਹਿਲਾਂ ਉੱਠ ਜਾਂਦੀ। ਕ ਪੰਜ ਵਜੇ ਦੀ ਉੱਠੀ ਹੁੰਦੀ ਆ ਮੈਂ ਸਵੇਰ ਦੀ, ਹੋਰ ਕਿੰਨਾ ਕੁ ਪਹਿਲਾਂ ਉੱਠ ਜਿਆ ਕਰਾਂ। ਆਪ ਮੰਜੀ ਤੇ ਬੈਠੇ ਰਹਿੰਦੇ ਆ ਵੀ ਇੱਥੇ ਸਾਰਾ ਕੁਝ ਮੈਨੂੰ ਲਿਆ ਦੇ।
ਚਲ ਉਹਦਾ ਸੁਭਾਅ ਹੀ ਮਾਤਾ ਦਾ ਏਦਾਂ ਦਾ ਵਾ, ਕੋਈ ਗੱਲ ਨਹੀਂ।
ਸੁਭਾਅ ਤੇ ਮੈਂ ਕੀ ਕਰਾਂ ਫਿਰ, ਉਹ ਕੁੜੀ ਨੂੰ ਫੋਨ ਲਾ ਲੈਂਦੇ ਤੇ ਫੇਰ ਗੱਲਾਂ ਸੁਣਾਉਣੀਆਂ ਸ਼ੁਰੂ ਕਰ ਦਿੰਦੇ ਆ, ਸੁਣਾ ਸੁਣਾ ਕੇ ਉੱਚੀ ਉੱਚੀ ਮੈਨੂੰ ਸੁਣਾਉਂਦੇ ਰਹਿੰਦੇ ਫਿਰ।
ਉਹ ਤੇ ਮਾਵਾਂ ਦੀਆਂ ਆਪਣੀਆਂ ਗੱਲਾਂ ਕਰਦੀਆਂ ਹੋਣੀਆਂ, ਤੇਰੀਆਂ ਥੋੜੀ ਕਰਦੀਆਂ।
ਤੇ ਮੇਰੀਆਂ ਹੀ ਕਰਦੇ ਆ, ਇਹ ਜਿੱਲ ਮਿਲ ਕਰਦੀ ਏ, ਦੂਜੇ ਦਾਲ ਨਹੀਂ ਚੰਗੀ ਬਣਾਈ ਜਾਂਦੀ, ਉਹ ਨਹੀਂ ਕੀਤਾ ਇਹਨੇ, ਆਹ ਨਹੀਂ ਕੀਤਾ।
ਦੱਸ।
ਜਾ ਮੈਨੂੰ ਲਿਆ ਦੋ ਦੋ ਖੁਰਾਕਾਂ। ਮੈਂ ਫਿਰ ਆਪੇ ਸ਼ਾਮ ਜੇ ਨਾ ਠੀਕ ਹੋਊ ਫਿਰ ਸ਼ਾਮ ਨੂੰ ਕੰਮ ਕੁਮ ਕਰਕੇ ਨਾ ਟੀਕਾ ਲਵਾ ਲਿਆਵਾਂਗੇ।
ਇਹ ਤੂੰ ਵੀ ਨਾ ਜਾਣ ਕੇ। ਚੱਲ ਮੈਂ ਲੈ ਕੇ ਆਉਂਦਾ।
ਇੱਥੇ ਮੇਰੀ ਕਿਹੜਾ ਕਿਸੇ ਨੇ ਸੁਣਨੀ ਆ, ਮੈਂ ਤਾਂ ਪਤਾ ਨਹੀਂ ਇਹਨਾਂ ਦਾ ਕੋਈ ਕਰਜ਼ਾ ਹੀ ਦੇਣ ਆਈ ਇੱਥੇ।
ਮਾਤਾ।
ਹਾਏ ਹਾਏ, ਕੀ ਹੋ ਗਿਆ ਭਰਾਵਾ?
ਨਹੀਂ ਹੋਇਆ ਤੇ ਕੁੱਖ ਨਹੀਂ ਆ, ਤੇ ਪਰ ਤੂੰ ਬੁੜੇ ਨੀਂਦ ਸੁੱਤੀ ਆ ਤੇ ਉਹ ਉਹਦੇ ਲੱਕ ਪੀੜ ਹੋਣ ਡਈ ਆ, ਨਾਲ ਥੋੜਾ ਬਹੁਤਾ ਕੰਮ ਹੀ ਕਰਾ ਦੇ ਨਾ, ਤੜਫਣ ਡਈ ਉਹ।
ਭਰਾਵਾ ਲੱਕ ਪੀੜ ਹੁੰਦੀ ਤੇ ਨਾ ਕੰਮ ਕਰੇ, ਉਹਨੂੰ ਕਿਹੜਾ ਬਦੋ ਬਦੀ ਕੋਈ ਆਂਦਾ ਵੀ ਤੂੰ ਕੰਮ ਕਰ।
ਉਹ ਕਹਿੰਦੀ ਖਲਾਰਾ ਬੜਾ ਪਿਆ ਵਾ, ਪ- ਝਾੜੂ ਲੱਗਣ ਵਾਲਾ ਰਹਿ ਗਿਆ।
ਤੇ ਮੈਂ ਤੈਨੂੰ ਕਹਿ ਕੇ ਆਈ ਆ ਵੀ ਨਾ ਕਰ ਕੰਮ, ਕੰਮ ਜ਼ਰੂਰੀ ਆ ਜਦੋਂ ਸਰੀਰ ਨਹੀਂ ਚੰਗਾ ਤੇ।
ਹੂੰ
ਰੋਟੀ ਪਾਣੀ ਪਕਾ ਲਿਆ, ਖਾ ਲਿਆ, ਭਾਂਡਾ ਛੰਨਾ ਮਾਂਜ ਲਿਆ, ਠੀਕ ਆ। ਹੁਣ ਅੱਧਾ ਦਿਨ ਤੇ ਉੱਤੋਂ ਆ ਗਿਆ, ਹੁਣ ਕਿਹੜਾ ਸਾਡੇ ਘਰ ਕਿਸੇ ਨੇ ਆਉਣਾ ਵਾ।
ਕੋਈ ਨਾ ਕੋਈ ਆ ਹੀ ਜਾਂਦਾ ਵਾ।
ਕੁਛ ਨਹੀਂ ਹੋਣ ਲੱਗਾ, ਹੁਣ ਠੀਕ ਵਾ।
ਡੈਡੀ ਦਾ ਕੋਈ ਨਾ ਕੋਈ ਸਾਂਝ ਲਾ ਤੁਰਿਆ ਰਹਿੰਦਾ ਵਾ।
ਤੁਰਿਆ ਤੇ ਰਹਿੰਦਾ, ਮੇਰੀ ਗੱਲ ਸੁਣ ਜੋਦੇ, ਪਰ ਇਹਨੂੰ ਵੀ ਪਤਾ ਹੋਣਾ ਚਾਹੀਦਾ ਵਾ, ਬੰਦਾ ਕਦੀ ਆਪਣੀ ਗੋਲੀ ਰੱਖੇ ਆਪਣੇ ਕੋਲ। ਅਸੀਂ ਵੀ ਤੇ ਤੁਰੇ ਫਿਰਦੇ ਇਦਾਂ ਦਵਾਈ ਖਾ ਕੇ।
ਜੇ ਮੈਂ ਕਹਿੰਨੀ ਵੀ ਲਿਆ ਮੈਂ ਕਰਾਂ ਕੰਮ, ਮੈਨੂੰ ਮੈਨੂੰ ਕਰਨ ਨਹੀਂ ਦਿੰਦੀ। ਆਪ ਜਦੋਂ ਡਹਿੰਦੀ ਆ ਕਰਨ ਤੇ ਸਾਰੀ ਦਿਹਾੜੀ ਲੰਘਾ ਦਿੰਦੀ ਆ। ਹੁਣ ਇਹਨੇ ਬਹਾਨਾ ਬਣਾਤਾ ਲੱਕ ਪੀੜ ਦਾ।
ਹੁਣ ਵੀ ਉਹ- ਉਹਨੇ ਥੋੜੀ ਮੈਨੂੰ ਕਿਹਾ ਵੀ ਮੰਮੀ ਨੂੰ ਕਹਿ, ਉਹ ਤਾਂ ਮੈਂ ਹੀ ਕਿਹਾ ਵੀ ਮੈਂ ਚੱਲ ਮੈਂ ਕਹਿੰਦਾ ਮੰਮੀ ਨੂੰ ਚੱਲ ਤੇਰੇ ਨਾਲ ਥੋੜਾ ਉਹਦਾ ਹੱਥ ਵਟਾ ਦਿੰਦੀ ਆ।
ਮੇਰੇ ਕੋ ਭਰਾਵਾ ਕੁਛ ਨੀ ਗਾ ਹੁੰਦਾ ਹੁਣ, ਜਦੋਂ ਮੈਂ ਕੀਤਾ ਬਥੇਰਾ ਕੀਤਾ ਵਾ, ਮੈਨੂੰ ਹੁਣ ਸਾਨ ਨੀਗਾ ਵੀ ਮੈਂ ਹੀ ਸਾਰਾ ਕੰਮ ਕਰੀ ਫਿਰਨਾ ਵਾ। ਉਹਨੂੰ ਦਵਾਈ ਲਿਆ ਦੇ ਜਾਂ ਨਾਲ ਲਾ ਜਾ ਟੀਕਾ ਲਵਾ ਲਿਆ।
ਦਵਾਈ ਤੇ ਮੈਂ ਕਿਹਾ ਨਾਲ ਚੱਲ ਨਾਲ ਕਿ ਨਹੀਂ ਜਾਣੀ, ਮੈਂ ਲਿਆ ਦਿੰਦਾ ਖੁਰਾਕਾਂ ਲਿਆ ਦਿੰਦਾ।
ਤੇ ਫਿਰ ਪੀੜ ਹੁੰਦੀ ਹੋਵੇ ਤੇ ਭੱਜੇ ਜਾਈਦਾ ਦਵਾਈ ਲੈਣ ਨੂੰ ਉਸੇ ਵੇਲੇ, ਫਿਰ ਪੀੜ ਪੂੜ ਨਹੀਂ ਹੁੰਦੀ ਹੋਣੀ, ਉਦਾਂ ਹੀ ਕਰਦੀ ਹੋਣੀ ਨਖਰੇ, ਲਿਆ ਦੇ ਦੋ ਖੁਰਾਕਾਂ ਤੇ ਖਾ ਲੈ ਫਿਰ। ਆਹ ਮੈਂ ਕੀ ਕਰਾਂ ਹੁਣ, ਮੈਂ ਹੀ ਹੁਣ ਹੰਬ ਗਈ ਕੰਮ ਕਰ ਕਰਕੇ, ਮੇਰੇ ਹੁਣ ਸਿਰ ਪਿਆ ਵਾ, ਮੇਰੇ ਤੇ ਹੱਡੀਆਂ ਵੀ ਰੁਲ ਗਈਆਂ ਕਿਤੇ, ਮੇਰੇ ਕੋਲ ਤੇ ਹੁਣ ਉੱਠਿਆ ਨਹੀਂ ਜਾਂਦਾ ਉਦਾਂ ਹੀ। ਕੁੜੀ ਮੇਰੇ ਦਾ ਸਗੋਂ ਫੋਨ ਆਉਣ ਡਿਆ ਸੀ, ਮੈਂ ਉਹਦੇ ਨਾਲ ਚੱਜ ਨਾਲ ਜੇ ਪੂਰੀ ਗੱਲ ਨਹੀਂ ਕੀਤੀ, ਮੈਂ ਜੇ ਉਹਨੂੰ ਫੋਨ ਲਾਉਣਾ ਸੀਗਾ। ਹੁਣ ਮੈਂ ਆਖਣ ਡਈ ਫਿਰ ਕੋਈ ਨਹੀਂ ਸ਼ਾਮਾਂ ਨੂੰ ਲਾਊਂ ਜਾਂ ਸਵੇਰੇ ਲਾਉਂਗੀ।
ਚੱਲ ਕੁੜੀ ਨਾਲ ਵੀ ਗੱਲ ਕਰ ਲਈ, ਨਾਲ ਨਾਲੇ ਫੋਨ ਗੱਲ ਕਰ ਲੈ, ਨਾਲੇ ਗੰਢੇ ਗੁੰਡੇ ਚੀਰਾ, ਰੋਟੀ ਪਾਣੀ ਤਾਂ ਕਰ ਲਓ ਤਾਂ।
ਆਹ ਚੱਲ ਰਾਤ ਦਾ ਮੈਂ ਕਰ ਲੈਨੀ ਆ, ਉਹਨੂੰ ਕਹ ਦਵਾਈ ਖਾ ਤੇ ਲੰਮੀ ਪਓ।
ਆ ਵੀ ਅਸੀਂ ਸਾਨੂੰ ਜ਼ਰੂਰ ਪਿਓ ਪੁੱਤਾਂ ਨੂੰ ਭੁੱਖੇ ਮਾਰਨਾ ਤੇ ਦੋਵਾਂ ਨੌ ਸੱਸ ਨੇ।
ਕੋਈ ਨਹੀਂ, ਰੋਟੀਆਂ ਫਿਰ ਮੈਂ ਪਕਾ ਲੈਣੀ ਰਾਤ ਦੇ, ਉਹਨੂੰ ਦੱਸ ਦੇਣ ਕਿ ਰੋਟੀ ਪਾਣੀ ਦਾ ਫਿਕਰ ਨਾ ਕਰੀਂ ਤੇ ਬਾਕੀ ਰੈਸਟ ਕਰ ਜਾ।
ਚੱਲ ਇਹ ਮੈਂ ਕਹਿ ਦਿੰਦਾ ਆਹੋ।
ਥਾਂ ਕੂੜਾ ਨਹੀਂ ਮੈਥੋਂ ਜਾਂਦਾ ਨਾ ਮੈਂ ਹੁਣ ਜਣਾਈ ਆ।
ਚੱਲ ਰੋਟੀ ਪਾਣੀ ਦਾ ਕਰਾ ਕਰਾ ਦੇ ਨਾਲ।
ਉਹ ਮੈਂ ਕਰ ਲੈਨੀ ਕੋਈ ਨਹੀਂ।
ਆਹ ਉਹਨੂੰ ਮੈਂ ਕਹਿ ਦਿੰਦਾ ਖੁਰਾਕਾਂ ਮੈਂ ਲਿਆ ਦੇਣੀਆਂ ਤੇ ਤੇ ਤੇ- ਤੈਨੂੰ ਨਹੀਂ ਚਾਹੀਦੀ ਦਵਾਈ ਕੋਈ?
ਆ ਲਿਆ ਦੇ। ਨਹੀਂ, ਮੈਨੂੰ ਨਹੀਂ ਚਾਹੀਦੀ, ਮੇਰੇ ਕੋਲ ਹੈਗੀ ਦਵਾਈ, ਮੈਂ ਤੇ ਜੇ ਖਾ ਕੇ ਹਟੀ ਆਂ।
ਚੱਲ ਮੈਂ ਲਿਆ ਦਾਂ ਉਹਨੂੰ ਫਿਰ।
ਲਿਆ ਦੇ। ਰੰਨ ਦਾ ਮਜੂਰ ਕਿੱਦਾਂ ਆਇਆ ਭੱਜਾ, ਜਦੋਂ ਮਾਂ ਹੁੰਗਦੀ ਉਦੋਂ ਤੇ ਕੁਛ ਨਹੀਂ ਦਿਖਦਾ, ਉਹਦੇ ਪਤਾ ਨਹੀਂ ਪੀੜ ਹੋਈ ਕਿ ਨਹੀਂ ਹੋਈ ਤੇ ਉਸੇ ਵੇਲੇ ਮਾਂ ਵੱਲ ਆ ਗਿਆ ਕੰਮ ਕਰਾ ਦੇ। ਇਹੋ ਜਿਹੇ ਨਿਆਣੇ ਵੀ ਹੋਣੇ ਚਾਹੀਦੇ ਆ ਕਿ ਘਰਾਂ 'ਚ ਹੀ ਹੁੰਦੇ ਆ ਕਿ ਬਾਹਰੋਂ ਥੋੜੀ ਹੁੰਦੇ ਆ। ਨਿੱਕਾ ਹੁੰਦਾ ਕਿਤੇ ਮੇਰਾ ਵਸਾਹ ਨਹੀਂ ਖਾਂਦਾ ਹੁੰਦਾ, ਹੁਣ ਬਸ ਜਦੋਂ ਦਾ ਵਿਆਹ ਹੋ ਗਿਆ ਵਾ, ਹੁਣ ਮਾਂ ਨਾਲ ਤੇ ਬਸ ਫਾਰਮੈਲਟੀਆਂ ਹੀ ਪੂਰੀਆਂ ਕਰਦਾ ਵਾ। ਕਿਤੇ ਆਵਾਜ਼ਾਂ ਮਾਰਦੀ ਰਵਾਂ ਤੇ ਫੇਰ ਆਉਣਾ ਲਾਗੇ।
ਜੋਦੇ ਚੱਲਿਆ ਕਿਤੇ?
ਆਹੋ ਮੈਂ ਚਵਾਲੂ ਚੱਲਿਆ ਸੀ।
ਕਿਉਂ?
ਉਹ ਗੋਪੀ ਦੇ ਠੀਕ ਕਿਹੜੀ ਲੱਕ ਪੀੜ ਹੋਣ ਡਈ ਤੇ ਮੈਂ ਕਿਹਾ ਮੈਂ ਕਿਹੜੀ ਖੁਰਾਕਾਂ ਲਿਆ ਦੋ ਮੈਂ ਲਿਆ ਦਾਂ ਮੈਂ ਬਣਾ ਕੇ।
ਅੱਛਾ ਅੱਛਾ, ਤੇ ਉਹ ਪੱਠੇ ਪਾਤੇ ਆ?
ਆਹੋ। ਆਹ ਪੱਠੇ ਪਾ ਤੇ ਮੈਂ।
ਚੱਲ ਠੀਕ ਆ, ਮੈਂ ਪਾਣੀ ਢਾ ਦੂੰਗਾ ਫਿਰ, ਪਾਣੀ ਢਾ ਕੇ ਤੇ ਪਿਛਾਂਹ ਬੰਨ ਦੂੰਗਾ। ਤੇ ਇਹ ਆ ਵੀ ਉੱਥੇ ਹੁਣ ਗੱਲੀ ਨਾ ਲੱਗੀ ਲੱਗਾ ਰਵੀਂ, ਕਿਉਂਕਿ ਕੁੜੀ ਦੇ ਫਿਰ ਜ਼ਿਆਦਾ ਪੀੜ ਹੋਣ ਡਈ ਹੈ ਤੇ ਦਵਾਈ ਨੂੰ ਜਲਦੀ ਲਿਆਦੀ ਫਿਰ।
ਨਹੀਂ ਨਹੀਂ ਮੈਂ ਨਾ ਤੇ ਇੱਕ ਗੱਲ ਸੁਣਿਆ, ਉਹ ਗਾੜਲੀ ਬੰਬੀ ਤੇ ਨਾ ਬੰਬੀ ਚੱਲਣ ਡਈ ਉਧਰ, ਉਹ ਮਾੜਾ ਜਿਹਾ ਜਾ ਕੇ ਤੇ ਹੈ ਆਹ ਇੱਕ ਨੱਕਾ ਖੋਲ ਆ ਤੇ ਦੂਜਾ ਦੂਜੀ ਪੈਲੀ ਕਰ ਆਇਓ।
ਹਾਂ, ਕੋਈ ਨੀ, ਮੈਂ ਜਾ ਆਉਣਾ, ਮੈਂ ਘੁੱਟ ਚਾਹ ਪੀ ਲਾਂ, ਚਾਹ ਚਾਹ ਪੀ ਕੇ ਚਲੇ ਜਾਣਾ। ਚੱਲ ਠੀਕ ਆ, ਕੋਈ ਨੀ, ਆ ਛੇਤੀ ਆ ਜੀ।
ਆਹ ਮੈਂ ਮੈਂ ਆ ਗਿਆ ਲੈ ਕੇ। ਠੀਕ।